ਅੱਜ ਅਸੀਂ ਆਏ ਹਾਂ ਜੀ ਪਿੰਡ ਜੱਜਲ। ਤੁਹਾਨੂੰ ਦਿਖਾਵਾਂਗੇ ਪਿੰਡ ਦੀਆਂ ਕੁਝ ਜਗ੍ਹਾਵਾਂ, ਗੁਰੂ ਘਰ, ਵਾਟਰ ਵਰਕਸ, ਪਿੰਡ ਦੀ ਸੱਥ ਤੇ ਪੁਰਾਣਾ ਖੂਹ ਤੇ ਕੁਝ ਪੁਰਾਣੇ ਘਰ। ਅਸੀਂ ਪਹੁੰਚ ਗਏ ਜੀ ਪਿੰਡ ਜੱਜਲ। ਅਸੀਂ ਹੋ ਗਏ ਪਿੰਡ ਦੇ ਵਿੱਚ ਐਂਟਰ। ਸਾਹਮਣੇ ਤੁਸੀਂ ਬੋਰਡ ਦੇਖ ਸਕਦੇ ਹੋ, ਯਾਦਗਾਰੀ ਗੇਟ ਸ਼ਹੀਦ ਸਰਦਾਰ ਮੇਵਾ ਸਿੰਘ ਮਾਨ ਸੀ ਆਰ ਪੀ ਐਫ। ਬਹੁਤ ਸੋਹਣਾ ਪਿੰਡ ਆ ਬਈ। ਸਾਹਮਣੇ ਟਾਵਰ ਦੇਖ ਸਕਦੇ ਹੋ ਤੁਸੀਂ, ਨਾਲ ਹੀ ਤੁਸੀਂ ਦੇਖ ਸਕਦੇ ਹੋ ਸਾਹਮਣੇ ਗੁਰੂ ਘਰ। ਪਿੰਡ ਦੇ ਐਂਟਰ ਹੁੰਦਿਆਂ ਸਾਰੀ ਕਾਰਨਰ ਤੇ ਗੁਰੂ ਘਰ ਆ ਜੀ। ਤੁਸੀਂ ਦੇਖ ਸਕਦੇ ਹੋਗੇ ਸਾਹਮਣੇ ਗੁਰੂ ਘਰ, ਐਂਟਰੀ ਗੇਟ ਗੁਰੂ ਘਰ ਦਾ।
ਬਾਹਰਲੀ ਸਾਈਡ ਹੈ ਜੀ ਗੁਰੂ ਘਰ ਦੀ। ਗੁਰੂ ਘਰ 'ਚ ਸੇਵਾ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਬਣਾਇਆ ਜੀ ਪਿੰਡ ਵਾਲਿਆਂ ਨੇ ਗੁਰੂ ਘਰ।
ਪਿੰਡ ਦਾ ਵਾਟਰ ਬਾਕਸ, ਇੱਧਰਲੀ ਸਾਈਡ ਆਰਓ। ਹਰਿਆਲੀ ਬਹੁਤ ਆ ਬਈ, ਚਾਰੇ ਪਾਸੇ ਬੂਟੇ ਦਰਖਤ ਲੱਗੇ ਹੋਏ ਹੈਗੇ। ਸਾਈਡਾਂ ਤੇ ਪਾਣੀ ਵਾਲੇ ਟੈਂਕਾਂ ਤੇ ਜਾਲੀ ਲੱਗੀ ਹੈਗੀ ਤਾਂ ਕਿ ਕੋਈ ਪਸ਼ੂ ਜਾਂ ਜਾਨਵਰ ਪਾਣੀ ਅੰਦਰ ਨਾ ਜਾ ਸਕੇ। ਇਹ ਆ ਜੀ ਪਿੰਡ ਦਾ ਪੁਰਾਣਾ ਖੂਹ, ਜਿਹੜਾ ਪਿੰਡ ਦੇ ਵਿਚਕਾਰ ਹੈਗਾ। ਸਾਹਮਣੇ ਦੇਖ ਸਕਦੇ ਹੋ ਤੁਸੀਂ, ਖੂਹ ਦੇ ਅੱਗੇ ਬਣਿਆ ਹੋਇਆ ਹੈਗਾ ਬਰਾਂਡਾ, ਛੋਟੇ ਛੋਟੇ ਗੇਟ ਬਣੇ ਹੋਏ ਆ ਗੋਲਕਾਰ ਦੇ। ਇਹਨੂੰ ਅਸੀਂ ਪਿੰਡ ਦੀ ਪੁਰਾਣੀ ਯਾਦਗਾਰ ਵੀ ਕਹਿ ਸਕਦੇ ਹਾਂ ਜਾਂ ਪਿੰਡ ਦੀ ਨਿਸ਼ਾਨੀ ਵੀ ਕਹਿ ਸਕਦੇ ਹਾਂ, ਜੋ ਪਿੰਡ ਦੇ ਲੋਕਾਂ ਨੇ ਸੰਭਾਲ ਕੇ ਰੱਖੀ ਆ। ਜਦੋਂ ਪੁਰਾਣੇ ਟਾਈਮਾਂ ਵਿੱਚ ਪਾਣੀ ਦਾ ਕੋਈ ਸਾਧਨ ਨਹੀਂ ਹੁੰਦਾ ਸੀਗਾ ਤਾਂ ਇਹਨਾਂ ਖੂਹਾਂ ਰਾਹੀਂ ਪਾਣੀ ਕੱਢਿਆ ਜਾਂਦਾ ਸੀਗਾ ਅਤੇ ਉਹਨਾਂ ਨੂੰ ਆਪਣੇ ਘਰ ਦੇ ਕੰਮਾਂ ਲਈ ਵਰਤਿਆ ਜਾਂਦਾ ਸੀਗਾ, ਮਾਲ ਡੰਗਰ ਪਸ਼ੂਆਂ ਲਈ। ਪਰ ਅੱਜ ਕੱਲ੍ਹ ਤਾਂ ਸਮੇਂ ਦੇ ਬਦਲਣ ਦੇ ਅਨੁਸਾਰ ਘਰਾਂ ਵਿੱਚ ਮੋਟਰਾਂ ਵਗੈਰਾ ਲੱਗ ਗਈਆਂ। ਉਦੋਂ ਖੂਹ ਹੀ ਹੁੰਦੇ ਸੀਗੇ ਜਿਨ੍ਹਾਂ ਰਾਹੀਂ ਪਾਣੀ ਕੱਢ ਕੇ ਆਪਣੇ ਘਰ ਦੇ ਲਈ ਵਰਤਿਆ ਜਾਂਦਾ ਹੁੰਦਾ ਸੀ। ਹੁਣ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਖੂਹ।
ਹੁਣ ਤਾਂ ਉੱਪਰ ਸਰੀ ਵਾਲੀ ਜਾਲੀ ਰੱਖ ਛੱਡੀ ਆ ਸੇਫਟੀ ਵਾਸਤੇ ਜੀ, ਕਿ ਵਿੱਚ ਕੁਛ ਡਿੱਗੇ ਨਾ। ਸਮੇਂ ਦੇ ਨਾਲ ਨਾਲ ਚੀਜ਼ਾਂ ਵੀ ਬਦਲ ਜਾਂਦੀਆਂ ਨੇ। ਕਿਸੇ ਇਸ ਟਾਈਮ 'ਤੇ ਇੱਥੋਂ ਪਾਣੀ ਕੱਢਿਆ ਜਾਂਦਾ ਸੀ ਖੂਹ ਰਾਹੀਂ, ਅਤੇ ਜਿਵੇਂ ਕਈ ਪਿੰਡਾਂ 'ਚ ਵਿਹੜੇ ਜਾਂ ਪੱਤੀਆਂ ਹੁੰਦੀਆਂ ਨੇਗੀਆਂ, ਉਵੇਂ ਇਹਦੇ ਕਈ ਸਾਈਡਾਂ ਬਣੀਆਂ ਨੇ ਜਿਨ੍ਹਾਂ ਰਾਹੀਂ ਅਲੱਗ ਅਲੱਗ ਪੱਤੀਆਂ ਜਾਂ ਵਿਹੜੇ ਨੂੰ ਕੀ ਕਹਿੰਦੇ ਹੁੰਦੇ ਆ, ਪਾਣੀ ਦਿੱਤਾ ਜਾਂਦਾ ਸੀਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬਣਿਆ ਹੋਇਆ ਬਾਈ। ਪਿੰਡ ਵਾਲਿਆਂ ਨੇ ਕਾਫੀ ਸੰਭਾਲ ਕੀਤੀ ਹੈਗੀ ਇਹਦੀ। ਉੱਪਰ ਪੇਂਟਿੰਗਾਂ ਵਗੈਰਾ ਵੀ ਬਣੀਆਂ, ਸਾਹਮਣੇ ਬੋਰਡ ਵੀ ਦੇਖ ਸਕਦੇ ਹੋ। ਹੁਣ ਇੱਧਰ ਸਾਹਮਣੇ ਹੈਗੀ ਸੱਥ, ਇੱਥੇ ਪਿੰਡ ਦੇ ਬਜ਼ੁਰਗ ਤਾਸ਼ ਵਗੈਰਾ ਖੇਡਦੇ ਹੈਗੇ, ਇਕੱਠੇ ਹੁੰਦੇ ਹੈਗੇ। ਬੇਬੇ ਤਾਂ ਬੱਕਰੀਆਂ ਲਈ ਜਾਂਦੀ ਹੈਗੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਦਰਵਾਜ਼ਾ ਪੁਰਾਣਾ। ਪਿੰਡਾਂ ਦਾ ਮਾਹੌਲ ਬਹੁਤ ਸੋਹਣਾ ਮਾਹੌਲ ਹੁੰਦਾ ਬਾਈ, ਰੌਣਕਾਂ ਲੱਗੀਆਂ ਰਹਿੰਦੀਆਂ ਨੇ ਸੱਥ 'ਚ। ਦਿਖਾਉਣੇ ਹੈਗੇ ਧਰਮਸ਼ਾਲਾ ਪੁਰਾਣੀ, ਦੇਖ ਸਕਦੇ ਹੋ ਤੁਸੀਂ ਦਰਵਾਜ਼ੇ ਦਾ ਗੇਟ ਗੋਲ ਡਿਜ਼ਾਈਨਿੰਗ ਵਾਲਾ, ਆਲੇ ਵਗੈਰਾ ਡਿਜ਼ਾਈਨਿੰਗ ਵਾਲੇ ਬਣਾਏ ਹੋਏ ਆ, ਲੱਕੜ ਦੇ ਪੱਲੇ ਪਏ ਆ ਦਰਵਾਜ਼ੇ ਤੇ ਲੱਗਦੇ ਜਿਹੜੇ। ਸਪੋਰਟ ਵਾਸਤੇ ਗਾਡਰਾਂ ਦੀ ਪਲੇਟਾਂ ਲੱਗਦੀਆਂ ਸੀਗੀਆਂ ਖਿੱਚ ਵਾਸਤੇ, ਅੱਧੀ ਇੱਟਾਂ ਦੀ ਲੱਗੀ ਹੋਈ ਆ, ਡਿਜ਼ਾਈਨਿੰਗ ਕੀਤੀ ਹੋਈ ਆ। Welcome. ਗੋਲ ਗੇਟ ਤੇ ਜਾਲੀਆਂ ਦਾ ਬਹੁਤ ਕਰੇਜ ਸੀ ਪੁਰਾਣੇ ਟਾਈਮ ਤੇ। ਦੇਖ ਸਕਦੇ ਪੂਰੀ ਵਧੀਆ ਡਿਜ਼ਾਈਨਿੰਗ ਕਰੀ ਹੋਈ ਆ। ਧਰਮਸ਼ਾਲਾ ਸੀ, ਹੁਣ ਤਾਂ ਬੰਦ ਪਈ ਆ। ਉੱਪਰ ਚੁਬਾਰਾ ਬਣਿਆ ਹੋਇਆ, ਚੁਬਾਰੇ ਦੇ ਸਾਈਡਾਂ ਤੇ ਪਲਾਸਟਰ 'ਚ ਡਿਜ਼ਾਈਨਿੰਗ ਕਰੀ ਹੋਈ ਆ। ਨਾਲ ਮਕਾਨ ਬਣਿਆ ਹੈਗਾ ਉੱਨੀ ਸੌ ਉਣਹੱਤਰ। ਚੁਬਾਰੇ ਦੇ ਉੱਪਰ ਡਿਜ਼ਾਈਨਿੰਗ ਵਾਲੀ ਪਰਦੀ।
ਸਮੇਂ ਦੀਆਂ ਕੁਝ ਯਾਦਾਂ ਦੇਖ ਸਕਦੇ ਹੋ ਤੁਸੀਂ। ਟਾਇਲ ਬੱਤਾ, ਗੇਟ, ਪੁਰਾਣੀ ਫਿਟਿੰਗ ਬਿਜਲੀ ਦੀ। ਪੁਰਾਣੇ ਟਾਈਮ ਵਿੱਚ ਇਹੋ ਜਿਹੀ ਫਿਟਿੰਗ ਹੁੰਦੀ ਸੀ ਵੀ ਲੱਕੜ ਦੀ। ਸਵਿੱਚਾਂ ਪੁਰਾਣੇ ਟਾਈਮ ਦੀਆਂ। ਗੋਲ ਦਰਵਾਜ਼ੇ, ਬਾਰੀਆਂ ਜ਼ਿਆਦਾਤਰ ਹੁੰਦੇ ਸੀਗੇ ਡਿਜ਼ਾਈਨ। ਰੇਹੜੀ ਸਾਹਮਣੇ ਤੁਹਾਨੂੰ ਦਿਖਾਉਣੇ ਆ ਕੱਚੀਆਂ ਕੰਧਾਂ ਆਲਾ। ਰਹਿੰਦੇ ਸੀਗੇ ਪਹਿਲਾਂ ਇੱਥੇ, ਉਹ ਇੱਥੋਂ ਢਾਹ ਕੇ ਖੇਤ ਵਗ ਗਏ ਜੀ। ਦੱਸਦੇ ਆ ਕਿ ਕਹਿੰਦੇ ਵੀ ਉਹ ਖੇਤ ਆਪਣਾ ਕੋਠੀ ਵਗੈਰਾ ਪਾ ਲਈ ਉਹਨਾਂ ਨੇ, ਬਾਈਆਂ ਨੇ। ਤੇ ਦੇਖ ਸਕਦੇ ਹੋ ਕੱਚੀਆਂ ਕੰਧਾਂ ਪੁਰਾਣੀਆਂ, ਡੇਢ ਦੋ ਦੋ ਫੁੱਟ ਚੌੜੀਆਂ ਨੇ। ਬੱਤੇ ਸਿਰਕੀ, ਦਰਵਾਜ਼ੇ ਤੇ ਤਿੰਨ ਗੋਲ ਬਾਹਰ, ਪੌੜੀਆਂ ਉੱਪਰ ਚੜ੍ਹਨ ਵਾਸਤੇ ਛੱਤ ਤੇ ਡਿਜ਼ਾਈਨਿੰਗ ਕੀਤੀ ਹੋਈ ਆ ਇੱਟਾਂ ਦੀ। ਰੌਸ਼ਨਦਾਨ, ਇੱਟਾਂ ਕੱਟ ਕੇ ਲਾਈਆਂ ਹੋਈਆਂ ਵਿੱਚ ਡਿਜ਼ਾਈਨ ਕਰਕੇ। ਉਸ ਨੂੰ ਦਿਖਾਉਣੇ ਆ ਅੰਦਰੋਂ ਟਾਇਲ ਬੱਤਾ, ਸਾਡੇ ਟਾਇਲ ਬੱਤੀ ਪਿਆ ਹੋਇਆ। ਸਾਹਮਣੇ ਦਰਵਾਜ਼ੇ ਦਾ ਮੇਨ ਗੇਟ ਆ।
ਜਿਹੜਾ ਬਰਾਂਡਾ ਬਣਿਆ ਸੀਗਾ ਤੇ ਤਿੰਨ ਗੇਟ ਲੱਗੇ ਸੀ ਗੋਲਾਕਾਰ ਦੇ, ਡਿਜ਼ਾਈਨ ਕਰਿਆ ਹੋਇਆ ਸੀਗਾ। ਉੱਪਰ ਇੱਕ ਸਾਈਡ ਤੋਂ ਪੌੜੀਆਂ ਚੜ੍ਹਦੀਆਂ। ਅੰਦਰ ਦਿਖਾਉਣੇ ਤੁਹਾਨੂੰ ਸ਼ਤੀਰ ਵਾਲੀ ਛੱਤ, ਸਿਰਕੀ ਟਾਇਲ ਬੱਤਾ ਪਾਇਆ। ਹਵਾ ਵਾਸਤੇ ਦੇਖੋ ਇੱਟਾਂ ਵਗੈਰਾ ਲੱਗੀਆਂ ਹੋਈਆਂ, ਰਖੜੇ ਬਣੇ ਹੋਏ ਹੈਗੇ, ਕੱਚੀਆਂ ਕੰਧਾਂ, ਪੋਚਾ ਮਾਰਿਆ ਹੋਇਆ ਪਾਉਣ ਮਿੱਟੀ ਦਾ। ਕਿਆ ਬਾਤ ਹੈ ਜੀ। ਪੜਛੱਤੇ ਵਗੈਰਾ ਹੁੰਦੀਆਂ ਸੀ ਸਮਾਨ ਰੱਖਣ ਨੂੰ ਪੁਰਾਣੇ ਟਾਈਮ 'ਚ, ਪੜਛੱਤੀ ਬਣੀ ਹੋਈ ਆ। ਬੱਤੇ ਬਹੁਤ ਪੁਰਾਣੀ ਬਣੀ ਲੱਗਦੇ ਆ ਵੀ ਮਕਾਨ ਇਹ। ਸਪੋਰਟ ਵਾਸਤੇ ਥੰਮਲੇ ਲੱਗੇ ਆ, ਕੌਲੇ ਕਹਿ ਸਕਦੇ ਇਹਨਾਂ ਨੂੰ। ਆਲੇ ਵਗੈਰਾ ਬਣੇ ਹੁੰਦੇ ਸੀ। ਇਹੋ ਜਿਹੇ ਕਮਰੇ ਤਾਂ ਰੀਸ ਹੀ ਨਹੀਂ ਕਰਦੇ ਏਸੀ ਦੀ ਵੀ ਬਈ। ਆਹ ਫਿਟਿੰਗ ਕਰੀ ਹੋਈ ਲੱਕੜ ਦੀ, ਬੱਲਮ ਲੱਗਿਆ ਹੋਇਆ ਉੱਪਰ। ਇੱਥੇ ਵੀ ਕੁਛ ਬਣਿਆ ਹੋਇਆ ਸੀਗਾ, ਢਾਹ ਤਾ ਹੁਣ ਤਾਂ। ਬਾਹਰ ਵਾਲੀਆਂ ਚੂਲਾਂ ਵਾਸਤੇ, ਉਹ ਬਾਹਰ ਨੂੰ ਖੜਨ ਵਾਸਤੇ, ਸਪੋਰਟ ਵਾਸਤੇ। ਦੂਸਰੇ ਕਮਰੇ 'ਚ ਦੇਖਦੇ ਹੁਣ ਆਪਾਂ। ਦੂਸਰਾ ਕਮਰਾ ਵੀ ਤੁਸੀਂ ਦੇਖ ਸਕਦੇ ਹੋ, ਸੇਮ ਇਸੇ ਵਰਗੀ ਆ। ਉੱਪਰ ਦੇਖੋ ਗੱਟੇ ਵਗੈਰਾ ਲੱਗੇ ਹੋਏ ਹੈਗੇ, ਜਿਹੜਾ ਛੱਤ ਨਾ ਚੋਵੇ। ਸਾਹਮਣੇ ਦੇ ਤੋਂ ਸਪੋਰਟ ਵਾਸਤੇ ਕੰਧ ਕੱਢੀ ਹੈਗੀ। ਬੈਕ ਸਾਈਡ ਤੇ ਕੱਚੀ ਕੰਧ, ਸਾਈਡਾਂ ਤੇ ਵੀ ਕੱਚੀਆਂ ਕੰਧਾਂ। ਇੱਧਰ ਰੋਸ਼ਨਦਾਨ ਜਿਹੜੇ ਬਾਹਰੋਂ ਦਿਖਾਏ ਸੀਗੇ। ਬਰੀਕ ਇੱਟਾਂ ਲੱਗੀਆਂ ਜੀ। ਪੁਰਾਣੇ ਟਾਈਮ 'ਚ ਬਰੀਕ ਇੱਟਾਂ ਤੇ ਚੂਨੇ ਨਾਲ ਚਿਣਾਈ ਕਰਦੇ ਸੀਗੇ।
ਹੁਣ ਤਾਂ ਮਸੀਂ ਕੋਈ ਕੋਈ ਪਿੰਡਾਂ 'ਚ ਹੀ ਰਹਿ ਗਈਆਂ ਇਹ ਜਿਹੀਆਂ ਜਗ੍ਹਾਵਾਂ, ਢਾਹ ਤੀਆਂ, ਕੁਛ ਬਦਲੀ ਹੋ ਗਈ, ਕੁਛ ਚੇਂਜ ਹੋ ਗਏ, ਕੁਛ ਮਕਾਨ ਨਵੇਂ ਬਣ ਗਏ। ਬਹੁਤ ਸੋਹਣਾ ਬਣਾਇਆ ਬਈ ਮਕਾਨ। ਟਾਈਮ ਨਾਲ ਚੀਜ਼ਾਂ ਬਦਲਦੀਆਂ ਜਾਂਦੀਆਂ ਨੇ। ਇੱਕ ਵਾਰ ਤੁਹਾਨੂੰ ਫੇਰ ਬਾਹਰੋਂ ਦਿਖਾ ਦਿੰਦੇ। ਗੋਲ ਦਰਵਾਜ਼ੇ, ਬਰਾਂਡੇ ਤੇ ਗੇਟ ਗੋਲ। ਜ਼ਿਆਦਾਤਰ ਪਹਿਲਾਂ ਗੋਲ ਹੀ ਹੁੰਦੇ ਸੀਗੇ, ਜਿੰਨੇ ਵੀ ਗੇਟ ਬਣਦੇ ਸੀ ਗੋਲ ਗੋਲਾਈ ਵਾਲੇ ਬਣਦੇ ਸੀਗੇ। ਟਾਇਲ ਬੱਤੇ ਵਾਲੀਆਂ ਸਿਰਕੀ ਵਾਲੀਆਂ ਛੱਤਾਂ ਹੁੰਦੀਆਂ ਸੀ। ਗਾਡਰ ਤਾਂ ਵਰਤਦੇ ਨਹੀਂ ਸੀ ਉਦੋਂ, ਜ਼ਿਆਦਾਤਰ ਲੱਕੜ ਦੇ ਸ਼ਤੀਰ, ਲਟੈਣਾਂ ਵਗੈਰਾ ਹੁੰਦੀਆਂ ਸੀਗੀਆਂ। ਹੁਣ ਦੇਖੋ ਜੀ, ਬਾਈ ਵਰਗੇ ਦੱਸਦੇ ਹੈਗੇ ਵੀ।
ਜੇ ਵੀਡੀਓ ਲੱਗੀ ਵਧੀਆ ਤਾਂ ਚੈਨਲ ਨੂੰ ਕਰ ਲਓ subscribe, like te comment ਕਰ ਦਿਓ ਜੀ, ਤਾਂ ਕਿ ਤੁਹਾਡੇ ਲਈ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਵੀ ਵਧੀਆ ਵੀਡੀਓ ਲੈ ਕੇ ਆ ਸਕੀਏ। ਧੰਨਵਾਦ।